ਇਹ ਤਸਵੀਰਾਂ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਦੀਆਂ ਨੇ, ਜਿੱਥੇ ਮੁੱਖ ਸੜਕ ਅਤੇ ਸਤਲੁਜ ਨਦੀ ਤੇ ਬਣਿਆ 1 ਕਿਲੋਮੀਟਰ ਤੋਂ ਵੱਧ ਲੰਮਾ ਪੁਲ ਲੰਮੇ ਸਮੇਂ ਤੋਂ ਬਹੁਤ ਹੀ ਖਸਤਾ ਹਾਲਾਤ ਦੇ ਵਿੱਚ ਸੀ। ਪੁਲ ਦੇ ਆਸ-ਪਾਸ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਟ੍ਰੈਫਿਕ ਜਿਹੜੀ ਹੈ ਉਹ ਲੰਘਦੀ ਨਜ਼ਰ ਆ ਰਹੀ ਹੈ, ਪਰ ਲੋਕਾਂ ਨੂੰ ਆਉਣਾ ਜਾਣਾ ਕਾਫੀ ਇੱਥੇ ਮੁਸ਼ਕਲ ਲੱਗ ਰਿਹਾ ਸੀ, ਜਿਸ ਕਾਰਨ ਸਰਕਾਰ ਦੇ ਲਾਰਿਆਂ ਤੋਂ ਵੀ ਲੋਕ ਅੱਕ ਗਏ ਸਨ। ਤਾਂ ਹੁਣ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ ਇਸ ਸੇਵਾ ਖੁਦ ਸੰਭਾਲੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਸਤਲੁਜ ਪੁਲ ਦੀ ਮੁਰੰਮਤ ਵੀ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਗੰਭੀਰ ਸਥਿਤੀ ਨੂੰ ਦੇਖਦੇ ਹੋਏ ਕਾਰ ਸੇਵਾ ਜ਼ਿਲ੍ਹਾ ਅਨੰਦਪੁਰ ਸਾਹਿਬ ਦੇ ਪੁਲ ਦੀ ਮੁਰੰਮਤ ਸ਼ੁਰੂ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਜਿੱਥੇ ਇਹ ਪੁਲ ਉੱਪਰੋਂ ਦੀ ਹੀ ਖਸਤਾ ਹਾਲਤ ਦੇ ਵਿੱਚ ਹੈ, ਉੱਥੇ ਇਸ ਪੁਲ ਦੇ ਆਸ-ਪਾਸ ਗੈਰ ਕਾਨੂੰਨੀ ਮਾਈਨਿੰਗ ਹੋਣ ਕਾਰਨ ਪੁਲ ਦੇ ਪਾਵੇ ਜਿਹੜੇ ਨੇ ਉਹ ਨੰਗੇ ਹੋ ਚੁੱਕੇ ਨੇ। ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਸੇਵਾਦਾਰ ਬਾਬਾ ਸਤਨਾਮ ਸਿੰਘ, ਜਿਨ੍ਹਾਂ ਦੁਆਰਾ ਗੜਸ਼ੰਕਰ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਨੂੰ ਬਣਾਇਆ ਜਾ ਰਿਹਾ ਹੈ, ਉਹਨਾਂ ਨੇ ਇਕੱਲੇ ਹੀ ਪੁਲ ਨੂੰ ਠੀਕ ਕਰਨ ਦੀ ਸੇਵਾ ਸ਼ੁਰੂ ਕਰ ਦਿੱਤੀ ਹੈ। ਬਾਬਾ ਜੀ ਨੇ ਦੇਖਦੇ ਹੋਏ ਥੋੜੀ ਹੀ ਦੇਰ ਦੇ ਵਿੱਚ ਆਸ-ਪਾਸ ਦੇ ਪਿੰਡਾਂ ਦੇ ਲੋਕ ਅਤੇ ਸ਼ਰਧਾਲੂ ਵੀ ਪੁਲਿਸ ਜਮ੍ਹਾਂ ਹੋ ਗਏ ਅਤੇ ਪੁਲਿਸ ਤੇ ਜਮ੍ਹਾਂ ਹੋਈ ਰੇਤ ਅਤੇ ਚਿੱਕੜ ਨੂੰ ਹਟਾ ਦਿੱਤਾ ਗਿਆ। ਜਦੋਂ ਪਾਣੀ ਸੁੱਕ ਜਾਂਦਾ ਸੀ ਤਾਂ ਪੁਲ ਦੇ ਸੈਂਕੜੇ ਟੋਏ ਸੀਮਟ ਅਤੇ ਬਿਜਲੀ ਦੇ ਮਿਸ਼ਰਣ ਨਾਲ ਭਰੇ ਜਾਂਦੇ ਸਨ, ਪਰ ਲਗਾਤਾਰ ਖਸਤਾ ਹਾਲਤ ਹੋਣ ਕਾਰਨ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਸਰਕਾਰ ਦੇ ਲਾਰਿਆਂ ਤੋਂ ਵੀ ਲੋਕ ਅੱਕ ਗਏ ਸਨ, ਪਰ ਦੇਖ ਸਕਦੇ ਹੋ ਕਿ ਖਾਲਸੇ ਦੀ ਜਨਮ ਭੂਮੀ ਦੇ ਅਜਿਹੇ ਹਾਲਾਤ ਨੇ ਤੇ ਪੰਜਾਬ ਦੇ ਵਿੱਚ ਆਲੇ ਦੁਆਲੇ ਹੋਰ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ। ਸਰਕਾਰ ਦੇ ਲਾਰਿਆਂ ਤੋਂ ਤੰਗ ਆ ਕੇ ਹੁਣ ਕਾਰ ਸੇਵਾ ਵਾਲਿਆਂ ਨੇ ਖੁਦ ਇਹ ਸੇਵਾ ਸੰਭਾਲੀ ਹੈ। ਪੁਲ ਦੀ ਮੁਰੰਮਤ ਸ਼ੁਰੂ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਉਹਨਾਂ ਨੇ ਸਰਕਾਰ ਨੂੰ ਕੀ ਸੁਨੇਹਾ ਦਿੱਤਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਸੋਹਣਾ ਕਾਰਜ ਕੀਤਾ ਜਾ ਰਿਹਾ ਜੀ। ਸਰਕਾਰ ਇਹਨਾਂ ਦੇ ਰੋਡ ਦਾ ਤਾਂ ਆਪਣੇ ਨੀਂਹ ਪੱਥਰ ਸੈਂਟਰ ਗੌਰਮੈਂਟ ਵੀ ਰੱਖ ਚੁੱਕੀ ਹੈ ਜੀ ਤੇ ਪੰਜਾਬ ਗੌਰਮੈਂਟ ਵੀ ਰੱਖ ਚੁੱਕੀ ਆ, ਪਰ ਰੋਡ ਨਹੀਂ ਬਣਿਆ।
ਜੀ। ਜੀ। ਜੀ।
ਤੇ ਇਹ ਮਹਾਂਪੁਰਸ਼ਾਂ ਨੇ ਸੰਤ ਬਾਬਾ ਸੇਵਾ ਸਿੰਘ ਦੀ ਲੜੀ ਤੋਂ ਚੱਲੇ ਆ ਰਹੇ ਸੰਤ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ, ਇਹ ਰੋਡ ਹੁਣ ਇਹ ਬਣਾ ਰਹੇ ਨੇ ਤੇ ਬਹੁਤ ਵਧੀਆ ਲੱਗਾ।
ਜੀ।
ਪਿਛਲੇ ਸਾਲ ਅਸੀਂ ਆਏ ਸੀਗੇ ਵਿਸਾਖੀ ਤੇ, ਤੇ ਖੱਡੇ ਬਹੁਤ ਸੀਗੇ, ਟਰਾਲੀ ਦਾ ਆਉਂਦੀ ਸਾਡੇ ਪਿੰਡੋਂ ਸੰਗਤ ਤੇ ਮੇਲੇ ਤੇ ਆਈਦਾ ਤੇ ਬਹੁਤ ਬੁਰਾ ਹਾਲ ਆ। ਤੇ ਅੱਜ ਇਹਨਾਂ ਨੇ ਜਿਹੜੇ ਸਤਲੁਜ ਦਾ ਪੁਲ ਆ ਉਹਦਾ ਕੰਮ ਆਰੰਭਿਆ ਆ ਤੇ ਉਹ ਅੱਜ ਇਹਨਾਂ ਨੇ ਸ਼ੁਰੂ ਕੀਤਾ ਆ। ਅੱਜ ਮੌਸਮ ਖਰਾਬ ਕਰਕੇ ਥੋੜ੍ਹਾ ਜਿਹਾ ਡਿਲੇ ਹੋ ਸਕਦਾ ਤੇ ਮਹਾਂਪੁਰਸ਼ਾਂ ਨਾਲ ਜਿੱਦਾਂ ਗੱਲ ਹੋਈ ਆ, ਉਹ ਕਹਿੰਦੇ ਕਿ 2-3 ਦਿਨਾਂ ਦੇ ਵਿੱਚ ਇਹ ਪੁਲ ਕੰਪਲੀਟ ਕੀਤਾ ਜਾਊਗਾ ਕੰਕਰੀਟ ਪਾ ਕੇ।
ਕੀ ਕਹਿਣਾ ਚਾਹੋਗੇ, 350 ਸਾਲਾ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਜਿਹੜੇ ਮਨਾਏ ਜਾਣੇ ਨੇ, ਸਰਕਾਰਾਂ ਕੋਈ ਕਿਸੇ ਵੀ ਪਾਰਟੀ ਦੀਆਂ ਹੁਣ ਸਰਕਾਰਾਂ ਫੇਲ ਹੋਈਆਂ ਨੇ।
ਫੇਲ ਹੋਈਆਂ ਜੀ ਉਹਦੇ ਵਿੱਚ, ਇਸ ਕੰਮ ਦੇ ਵਿੱਚ ਤਾਂ ਪੱਕਾ ਫੇਲ ਹੈ ਜੀ। ਕੋਈ ਰੋਡ ਨਹੀਂ ਇਹਨਾਂ ਨੇ ਹਜੇ ਤੱਕ ਕਿ ਇਸ ਰੋਡ ਦਾ ਨਾਮ ਚਿੰਤਪੁਰਨੀ ਰੋਡ ਰੱਖਿਆ ਗਿਆ ਤੇ ਬਣਾਈ ਕਿਸੇ ਸਰਕਾਰ ਨੇ ਨਹੀਂ, ਸਰਕਾਰਾਂ ਤਕਰੀਬਨ ਸਾਰੀਆਂ ਫੇਲ ਨੇ। ਇਹ ਮਹਾਂਪੁਰਸ਼ਾਂ ਨੇ ਕੰਮ ਚੱਕਿਆ ਆ ਜੀ। ਇਹ 350 ਸਾਲਾਂ ਤੇ ਜਿੱਦਾਂ ਬਾਬਾ ਜੀ ਨਾਲ ਗੱਲ ਹੋਈ ਸੀ, ਉਹ ਕਹਿੰਦੇ ਜੀ ਅਸੀਂ ਉਸ ਤੱਕ ਬਹੁਤ ਜ਼ੋਰ ਲੱਗਾ, ਜਿੰਨੀ ਸੇਵਾ ਆਈ ਅਸੀਂ ਉਹਨਾਂ ਇਹਨੂੰ ਕੰਪਲੀਟ ਕਰਨ ਦੀ ਕੋਸ਼ਿਸ਼ ਕਰਨੀ। 350 ਸਾਲਾਂ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਪ੍ਰੋਗਰਾਮ ਤੇ ਇੱਕ ਇਹਨੂੰ ਪੁਲ ਨੂੰ ਔਰ ਰੋਡ ਜਿਹੜਾ ਪਿੱਛੇ ਜਿੰਨਾ ਟੋਟਿਆਂ 'ਚ ਰਹਿ ਗਏ ਆ, ਉਹ ਇਹਨਾਂ ਨੇ ਕੰਪਲੀਟ ਕਰਨੀ ਵੀ ਜਿਹੜੀ ਕਿ ਸੰਗਤ ਨੂੰ ਕੋਈ ਵੀ ਦਿੱਕਤ ਨਾ ਆ ਸਕੇ, ਕਿ ਜਿਹੜੀਆਂ ਸੰਗਤਾਂ ਇੱਥੇ ਹੁੰਮ ਹੁਮਾ ਕੇ ਇਸ ਪ੍ਰੋਗਰਾਮ 'ਤੇ ਪਹੁੰਚਣ ਦੀ ਕੋਸ਼ਿਸ਼ ਕਰਨਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਪਾਵਨ ਬਚਨ ਹੈ, ਸੇਵਕ ਕੋ ਸੇਵਾ ਬਨਾਈ ਹੁਕਮ ਬੂਝ ਪਰਮ ਪਦ ਪਾਈ। ਸੇਵਾ ਦੇ ਕਈ ਰੂਪ ਨੇ। ਇਹ ਜਿਹੜੀ ਇਹ ਸੜਕ ਹੈ, ਇਹ ਦੋ ਤਖਤਾਂ ਨੂੰ ਜੋੜਨ ਵਾਲੀ ਹੈ, ਜਿਵੇਂ ਆਪ ਜੀ ਨੇ ਆਖਿਆ। ਖਾਸ ਕਰਕੇ ਕਾਨਪੁਰ ਖੂਹੀ ਤੋਂ ਲੈ ਕਰਕੇ ਸ੍ਰੀ ਅਨੰਦਪੁਰ ਸਾਹਿਬ ਤੱਕ ਸੜਕ ਦਾ ਬੁਰਾ ਹਾਲ ਸੀ। ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਅਤੇ ਸਤਿਕਾਰਯੋਗ ਮਹਾਂਪੁਰਸ਼ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ, ਜਿੱਥੇ ਸਰਕਾਰਾਂ ਫੇਲ ਹੋ ਗਈਆਂ, ਜਿੱਧਰ ਸਰਕਾਰਾਂ ਨੇ ਵੇਖਿਆ ਵੀ ਨਹੀਂ, ਉਹ ਮਹਾਂਪੁਰਸ਼ਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ, ਸੰਗਤਾਂ ਦੀ ਸਹਿਯੋਗ ਦੇ ਸਦਕਾ ਇਹ ਕਾਰਜ ਆਰੰਭੇ ਨੇ। ਅੱਜ ਵੀ ਵੇਖਿਆ ਜਿਹੜਾ ਵੱਡਾ ਪੁਲ ਹੈ ਸੰਗਤਪੁਰ ਵਾਲਾ ਜਿਹਨੂੰ ਆਪਾਂ ਕਹਿੰਦੇ ਆ, ਉਸ ਪੁਲ ਦੇ ਉੱਤੇ ਖੱਡੇ ਪਏ ਹੋਏ ਨੇ ਤੇ ਮਹਾਂਪੁਰਸ਼ਾਂ ਨੇ ਇਹਨਾਂ ਖੱਡਿਆਂ ਨੂੰ ਪੂਰਨ ਦਾ ਜਿੰਮਾ ਆਪਣੇ ਸਿਰ ਲਿਆ ਹੈ ਤੇ ਸੰਗਤਾਂ ਵੀ ਸਹਿਯੋਗ ਕਰ ਰਹੀਆਂ ਨੇ। ਸਵੇਰ ਤੋਂ ਹੀ ਜਿਹੜੀਆਂ ਵੀ ਸੰਗਤਾਂ ਵੇਖ ਰਹੀਆਂ ਨੇ, ਇਹ ਰੋਕ ਰੋਕ ਕੇ ਜਾ ਰਹੀਆਂ ਨੇ। ਦੱਸ ਰਹੇ ਨੇ ਵੀ ਵੀਡੀਓ ਵੇਖੀ ਹੈ ਤੇ ਮਨ ਵਿੱਚ ਚਾਅ ਵੀ ਸੀਗਾ ਮਹਾਂਪੁਰਸ਼ਾਂ ਦੇ ਦਰਸ਼ਨ ਕਰੀਏ। ਖੈਰ ਹੋ ਗਏ ਨੇ, ਪਾਤਸ਼ਾਹ ਕਿਰਪਾ ਕਰੇ, ਮਹਾਂਪੁਰਸ਼ਾਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਜੋ ਇਹਨਾਂ ਨੇ ਕਾਰਜ ਆਰੰਭੇ ਨੇ ਉਹ ਚੜ੍ਹਦੀ ਕਲਾ ਦੇ ਨਾਲ ਨੇਪਰੇ ਚੜ੍ਹਨ।
350 ਸਾਲਾਂ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜੇ ਸ਼ਹੀਦੀ ਸਮਾਗਮ ਜਿਹੜੇ ਮਨਾਏ ਜਾ ਰਹੇ ਨੇ, ਸਰਕਾਰ ਵੀ ਵੱਡੇ ਦਾਅਵੇ ਕਰ ਰਹੀ ਕਿ ਅਸੀਂ ਵੱਡੇ ਪੱਧਰ ਤੇ ਮਨਾ ਰਹੇ ਹਾਂ, ਪਰ ਹਾਲਾਤ ਜਿਹੜੇ ਨੇ ਉਹ ਬਦ ਤੋਂ ਬੱਤਰ ਨੇ।
ਇੱਕ ਪੱਖ ਸੰਸਾਰੀ ਆ, ਦੂਜਾ ਪੱਖ ਹੈਗਾ ਨਿਰੰਕਾਰੀ, ਨਿਰੰਕਾਰ ਦਾ। ਇਹ ਮਹਾਂਪੁਰਸ਼ਾਂ ਦਾ ਪੱਖ ਹੈ, ਉਹ ਸਰਕਾਰ ਦਾ ਪੱਖ ਹੈ। ਸਾਰੀਆਂ ਸੰਗਤਾਂ ਨੂੰ ਪਤਾ ਵੀ ਸਰਕਾਰ ਦਾ ਪੱਖ ਕੀ ਹੈ ਤੇ ਮਹਾਂਪੁਰਸ਼ਾਂ ਦਾ ਪੱਖ ਕੀ ਹੈ। ਸੇਵਾ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ, ਜੋ ਵੀ ਹੈ ਸਾਰਾ ਸਾਹਮਣੇ ਹੀ ਹੈ।
ਦੇਖੋ, ਪੋਖਰਨ ਧਮਾਕਾ ਸੁਣਿਆ ਸੀਗਾ ਅਸੀਂ ਕਿ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ ਸੀ ਦੇਸ਼ ਦੀ ਸਰਕਾਰ ਨੇ, ਜਦੋਂ ਗੁਜਰਾਤ ਦੇ ਕੱਛ ਵਿੱਚ ਪੋਖਰਨ ਧਮਾਕਾ ਕਰਕੇ ਲੋਹਾ ਮਨਵਾਇਆ ਸੀਗਾ। ਇਸੇ ਪ੍ਰਕਾਰ ਦੇ ਨਾਲ ਇਹਨੂੰ ਮੈਂ ਸ਼ਕਤੀ ਪ੍ਰਦਰਸ਼ਨ ਦਾ ਨਹੀਂ ਕਹਿ ਲੂੰਗਾ, ਗੁਰੂ ਦੀ ਕਿਰਪਾ ਕਹਿ ਲੂੰਗਾ। ਕਿਲ੍ਹਾ ਆਨੰਦਗੜ੍ਹ ਜੋ ਮੈਂ ਸ਼ੁਰੂ ਤੇ ਕਹਿੰਦਾ ਆਇਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਘਰ ਹੈ, ਉੱਥੋਂ ਇੱਕ ਮਹਾਨ ਸੇਵਾ। ਅੱਜ ਦੇ ਸਮੇਂ ਤਾਂ ਪੁਲ ਬਹੁਤ ਬਣ ਰਹੇ, ਪਰ ਦੋ ਤਖਤਾਂ ਨੂੰ ਜੋੜਨ ਵਾਲਾ, ਹਿੰਦੂਆਂ ਦੇ ਸਾਡੇ ਧਾਰਮਿਕ ਸ਼ਕਤੀਪੀਠ ਨੈਣਾ ਦੇਵੀ ਮਾਤਾ ਨੂੰ ਜੋੜਨ ਵਾਲਾ ਇਹ ਕਰੀਬ 1 ਕਿਲੋਮੀਟਰ ਲੰਬਾ ਪੁਲ ਹੈ, ਜਿਹਦੀ ਬਹੁਤ ਹਾਲਤ ਖਰਾਬ ਹੈ। ਸਮੇਂ-ਸਮੇਂ ਤੇ ਤੁਸੀਂ ਵੀ ਆਵਾਜ਼ ਚੱਕੀ ਹੈ ਔਰ ਇਹਦੇ ਉੱਤੇ ਖੱਡੇ ਵੱਧ ਹੈ, ਸੜਕ ਹੈ ਨਹੀਂ।
ਤੜਕਸਾਰ ਬਾਬਾ ਜੀ ਖੁਦ ਇਕੱਲਿਆਂ ਇੱਥੇ ਕਹੀ ਲੈ ਕੇ ਥੋੜੇ ਸੇਵਾਦਾਰਾਂ ਦੇ ਨਾਲ ਪੁਲ ਦੀ ਦਸ਼ਾ ਸੁਧਾਰਨ ਲਈ, ਪੁਲ ਉੱਤੇ ਪਾਣੀ ਬਹੁਤ ਜਮ੍ਹਾਂ ਸੀਗਾ, ਪੁਲ ਉੱਤੇ ਸਿਲਟ ਬਹੁਤ ਜਮ੍ਹਾਂ ਸੀਗੀ, ਉਹਨੂੰ ਸਾਫ਼ ਕੀਤਾ। ਬਾਬਾ ਜੀ ਦਾ ਮਨ ਬਣਾਇਆ ਹੋਇਆ ਤੇ ਇਹਦੇ ਤੇ ਪ੍ਰੀਮਿਕਸ ਪਾ ਕੇ ਇਹਨੂੰ ਸੰਗਤ ਦੇ ਚੱਲਣ ਯੋਗ ਕਰ ਦੇਣਾ। ਮੈਂ ਤਾਂ ਇੰਨੀ ਗੱਲ ਕਹੂੰਗਾ ਜੀ, ਸਾਨੂੰ ਸਾਡਾ ਮੂਲ ਪਛਾਣਨ ਦੀ ਲੋੜ ਹੈ, ਸਾਡਾ ਇਤਿਹਾਸ ਪਛਾਣਨ ਦੀ ਲੋੜ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਤੋਂ ਹੀ ਪਹਿਲਾਂ ਵੀ ਬਹੁਤ ਵੱਡੀਆਂ ਕਾਰ ਸੇਵਾ ਬਾਬਾ ਸੇਵਾ ਸਿੰਘ ਜੀ, ਬਾਬਾ ਲਾਭ ਸਿੰਘ ਜੀ, ਹੁਣ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਕਰ ਰਹੇ ਆ। ਅਸੀਂ ਸਰਕਾਰਾਂ ਨੂੰ ਦੇਖੋ ਕਿੰਨਾ ਟੈਕਸ ਦੇ ਰਹੇ ਆ, ਸਾਡਾ ਅਰਥ ਨਹੀਂ ਆ ਰਿਹਾ। ਇੱਥੇ ਤਾਂ ਇੱਕ ਦਸਵੰਧ ਦਾ ਹੈ ਨਾ, ਦਸਵੰਧ ਤੁਹਾਡੀ ਆਮਦਨ ਚ 100 ਰੁਪਏ ਚੋਂ 10 ਰੁਪਏ ਬਣਦਾ ਏ ਤੇ ਬਹੁਤੇ ਪੈਸਿਆਂ ਵਿੱਚੋਂ ਵੱਧ ਤੋਂ ਵੱਧ 100 ਰੁਪਇਆ 1000 ਰੁਪਇਆ ਬਣ ਜਾਂਦਾ ਏ। ਜੇ ਉਹ ਸਹੀ ਅਸੀਂ ਟਿਕਾਣੇ ਤੇ ਸਹੀ ਸਥਾਨ ਤੇ ਐਦਾਂ ਗੁਰੂਆਂ ਦੇ ਨਾਲ ਜੁੜ ਕੇ, ਇਹਨਾਂ ਦੇ ਸੇਵਾਦਾਰਾਂ ਨਾਲ, ਬਾਬਾ ਜੀ ਨਾਲ ਜੁੜ ਕੇ ਕਰੀਏ ਤਾਂ ਜਿਹੜੇ ਕਾਰਜ ਮੇਰੇ ਨੌਲੇਜ ਦੇ ਵਿੱਚ ਅਸੀਂ ਨਹੀਂ ਦੇਖੇ ਸੀਗੇ ਜੋ ਸੰਤ ਕਰ ਰਹੇ ਆ, ਉਹ ਪਹਿਲਾਂ ਨਹੀਂ ਹੋਏ। ਪਰ ਮੈਂ ਕਹੂੰਗਾ ਕਿ ਸਾਰਾ ਇਲਾਕਾ, ਸਾਰਾ ਪੰਜਾਬ ਇਸ ਸੇਵਾ ਨਾਲ ਜੁੜੇ ਤਾਂ ਕਿ ਰਹਿੰਦੀ ਦੁਨੀਆ ਤੱਕ ਜਿਹੜੇ ਝੰਡੇ ਸਥਾਪਿਤ ਹੋ ਰਹੇ ਆ ਨਾ ਕਾਰ ਸੇਵਾ ਦੇ, ਉਹ ਬਹੁਤ ਅੱਗੇ ਤੱਕ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਕਿਸੇ ਨੂੰ ਵੀ ਨਹੀਂ ਕੁਝ ਕਹਿ ਸਕਦੇ ਜੀ। ਇਹ ਸਾਡੇ ਨਾਲ ਸਾਰੇ ਸਤਿਕਾਰਯੋਗ ਨੇ, ਸਿਆਣੇ ਨੇ, ਸੁਲਝੇ ਨੇ, ਪੜ੍ਹੇ ਲਿਖੇ ਆ, ਉਹਨਾਂ ਨੂੰ ਪਤਾ ਹੈ ਜੇ ਅਸੀਂ ਸੰਗਤਾਂ ਨੂੰ ਸਹੂਲਤ ਦੇਵਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਰੀ ਸਾਨੂੰ ਲੋਕਾਂ ਵੋਟਾਂ ਪਾਉਣਗੇ, ਸਰਕਾਰ ਤਾਦੀ ਬਣੇਗੀ। ਵੀ ਅਸੀਂ ਇਹ ਕਾਰਜ ਨਾ ਕਰਾਂਗੇ, ਕਿਉਂਕਿ ਸਰਕਾਰਾਂ ਇਸ ਕੰਮ ਵਾਸਤੇ ਚੁਣੀਆਂ ਜਾਂਦੀਆਂ ਕਿ ਇਲਾਕੇ ਦੀ ਤਰੱਕੀ ਹੋਵੇ, ਇਲਾਕੇ ਦਾ ਵਿਕਾਸ ਹੋਵੇ, ਜਿਹੜੀ ਚੀਜ਼ਾਂ ਦੀ ਸਾਨੂੰ ਲੋੜ ਹੈ, ਹਸਪਤਾਲਾਂ ਦੀ, ਸਕੂਲਾਂ ਦੀ, ਕਾਲਜਾਂ ਦੀ, ਰਸਤਿਆਂ ਦੀ, ਕਿਉਂਕਿ ਉਹ ਸਰਕਾਰ ਇਸ ਕਰਕੇ ਚੁਣੀ ਜਾਂਦੀ ਆ। ਸੋ ਅਸੀਂ ਤੇ ਕਿਸੇ ਸਰਕਾਰ ਨੂੰ ਵੀ ਮੰਦਾ ਨਹੀਂ ਕਹਿੰਦੇ, ਚੰਗਾ ਨਹੀਂ ਕਹਿੰਦੇ। ਅਸੀਂ ਕਹਿੰਦੇ ਸਾਰੀਆਂ ਸਰਕਾਰਾਂ ਜਿਹੜੀਆਂ ਇਹਨਾਂ ਨੂੰ ਸੋਚਣਾ ਚਾਹੀਦਾ, ਜਿਹੜੀ ਮੌਕੇ ਦੀ ਸਰਕਾਰ ਹੈ ਇਹ ਵੀ, ਜਿਹੜੀਆਂ ਪਹਿਲਾਂ ਰਹਿ ਚੁੱਕੀਆਂ ਉਹਨਾਂ ਨੂੰ ਵੀ ਗਾਂਹ ਵਾਸਤੇ ਸੋਚਣਾ ਚਾਹੀਦਾ ਵੀ ਸਾਨੂੰ ਕਿਉਂ ਮਾਰ ਪਈ, ਸਾਨੂੰ ਕਿਉਂ ਹਾਰ ਦਾ ਸਾਹਮਣਾ ਕਰਨਾ ਪਿਆ। ਕਿਉਂਕਿ ਜੇ ਆਪਾਂ ਇਹ ਕਾਰਜ ਕਰੀਏ ਜਿਹੜੇ ਲੋਕਾਂ ਦੇ ਨੇ, ਜਦੋਂ ਲੋਕ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ ਉਹਨਾਂ ਨੂੰ ਜਾ ਕੇ ਪੁੱਛੀਦਾ ਨਾ, ਜਦੋਂ ਉਹ ਵਿਦੇਸ਼ ਦੇ ਵਿੱਚ ਆਉਂਦੇ ਨੇ ਉਹਨਾਂ ਨੂੰ ਪੁੱਛੀਦਾ ਵੀ ਕਿਹੋ ਜਿਹਾ ਮਾਹੌਲ ਹੈ, ਕਿਹੋ ਜਿਹਾ ਉੱਥੇ ਦਾ ਇਲਾਕੇ ਦਾ ਰਹਿਣ ਸਹਿਣ ਆ। ਜਦੋਂ ਉਹਨਾਂ ਦੇ ਵਿਚਾਰ ਸੁਣੀਦੇ ਆ ਤੇ ਸਾਡੀ ਧਰਤੀ ਵਰਗੇ, ਸਾਡੇ ਇਲਾਕੇ ਵਰਗਾ, ਸਾਡੇ ਪੰਜਾਬ ਦੀ ਧਰਤੀ ਵਰਗਾ ਕਿਤੇ ਵੀ ਕੋਈ ਵੀ ਸਟੇਟ ਨਹੀਂ ਹੈਗੀ। ਜਿੰਨੀ ਇੱਥੇ ਖੁਸ਼ਹਾਲੀ, ਜਿੰਨੀ ਇੱਥੇ ਸੁੱਖ ਸ਼ਾਂਤੀ, ਜੇ ਇੱਥੇ ਦੇ ਪ੍ਰਬੰਧ ਸਹੀ ਹੋਣ ਤੇ ਸਾਨੂੰ ਵਿਦੇਸ਼ਾਂ ਦੇ ਵਿੱਚ ਜਾਣ ਦੀ ਲੋੜ ਨਹੀਂ। ਉੱਥੇ ਸੰਗਤਾਂ ਪਬਲਿਕ ਜਿਹੜੀ ਆ ਜਾ ਰਹੀ, ਇਸ ਕਰਕੇ ਜਾ ਰਹੀ ਆ, ਉੱਥੇ ਸਾਰੀਆਂ ਸੁੱਖ ਸਹੂਲਤਾਂ ਨੇ। ਉੱਥੇ ਜੇ ਮੈਡੀਕਲ ਦੀ ਸਹੂਲਤ ਆ ਉਹ ਬਹੁਤ ਵਧੀਆ ਹੈ। ਜੇ ਵਿੱਦਿਆ ਦੀ ਗੱਲ ਕਰੀਏ, ਚਾਹੇ ਉੱਥੇ ਕਿਸ ਤਰ੍ਹਾਂ ਦਾ ਵੀ ਜਿਹੜਾ ਉਹ ਬਹੁਤ ਵਧੀਆ ਸਹੂਲਤਾਂ ਨੇ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਦੇ ਨੇ। ਸਾਡਾ ਪੰਜਾਬ ਵੀ ਬਹੁਤ ਵਧੀਆ ਖੁਸ਼ਹਾਲ ਆ। ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਤੇ ਇੱਕ ਸਵਰਗ ਆ। ਇਹ ਇਲਾਕਾ ਜਿਹੜਾ ਜੇ ਆਪਾਂ ਦੇਖਿਆ ਜਾਵੇ, ਇਹੋ ਜਿਹਾ ਇਲਾਕਾ ਕਿਤੇ ਨਹੀਂ ਮਿਲਦਾ। ਸੋ ਇਸ ਕਰਕੇ ਅਸੀਂ ਤੇ ਸਾਰੀਆਂ ਹੀ ਸਰਕਾਰਾਂ ਨੂੰ ਜਿਹੜੀਆਂ ਪਹਿਲਾਂ ਰਹਿ ਚੁੱਕੀਆਂ ਉਹਨਾਂ ਨੂੰ ਨਹੀਂ ਦੋਸ਼ੀ ਨਹੀਂ ਠਹਿਰਾਉਂਦੇ। ਅਸੀਂ ਤੇ ਸਾਰਿਆਂ ਨੂੰ ਇਹ ਗੱਲ ਕਹਿੰਦੇ ਆ ਕਿ ਜਿਹੜਾ ਵੀ ਕੋਈ ਮੌਕੇ ਦੀ ਚਾਹੇ ਹੈ, ਉਹਨਾਂ ਨੂੰ ਪਰਉਪਕਾਰ ਦੇ ਕੰਮ ਕਰਨੇ ਚਾਹੀਦੇ, ਤੇ ਉਹ ਸੈਂਟਰ ਦੀ ਸਰਕਾਰ।
ਬਾਬਾ ਜੀ, ਕਿੰਨੇ ਕੁ ਦਿਨ ਦੇ ਵਿੱਚ ਤੁਸੀਂ ਇਹ ਜਿਹੜਾ ਕੰਕਰੀਟ ਦਾ ਜਿਹੜਾ ਪੈਚ ਵਰਕ ਹੈ ਉਹ ਕਰ
ਬਿਲਕੁਲ ਜੀ, ਜਿਵੇਂ ਮੌਸਮ ਬਰਸਾਤ ਦੀ ਚੱਲ ਰਹੀ ਹੈ, ਹੁਣ ਅੱਜ ਸਫਾਈ ਦਾ ਕਾਰਜ ਜਿਹੜਾ ਸਾਡਾ ਤਕਰੀਬਨ ਕੰਪਲੀਟ ਹੋ ਜਾਣਾ ਜੀ। ਸ਼ਾਮ ਤਾਈਂ ਜੇ ਮੌਸਮ ਠੀਕ ਹੋ ਗਿਆ ਤੇ ਕੰਕਰੀਟ ਜਿਹੜੀ ਉਹ ਖੱਡੇ ਭਰਨੇ ਸ਼ੁਰੂ ਕਰ ਦੇਣੇ ਆ। ਜੇ ਮੌਸਮ ਇਦਾਂ ਮੰਨ ਲਓ, ਇਹ ਸਾਡਾ ਜਿਹੜਾ ਪ੍ਰੋਗਰਾਮ ਹੈ 3 ਤੋਂ 4 ਦਿਨ ਦਾ ਜੀ, 3 ਤੋਂ 4 ਦਿਨ ਦੇ ਵਿੱਚ ਜਿਹੜੇ ਖੱਡੇ ਸਾਰੇ ਕੰਪਲੀਟ ਕੀਤੇ ਜਾਣੇ।